ਨੂੰ ਨਾਗ ਲਗਾਉਣਾ, ਭੁੱਲ ਜਾਵੀਂ ਹੁਣ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ ਕਿ ਗੁਰੂ ਮਹਾਰਾਜ ਦੀ ਪਾਲਕੀ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ, ਕੋਈ ਗੱਲ ਨਹੀਂ ਆ, ਵੈਸੇ ਹੀ ਅਸੀਂ ਸਾਰੇ 7-8 ਵਜੇ ਸਾਰੇ ਸੁਣਨੇ। ਬਹੁਤ ਵੱਡੀ ਕੁਰਬਾਨੀ ਸਾਡੇ ਲਈ ਕੀਤੀ ਹੈ। ਆ ਜਿਹੜੀਆਂ ਸਾਡੇ ਸਿਰ ਤੇ ਪੱਗਾਂ ਤੇ ਨਾ, ਇਹ ਗੁਰੂ ਸਾਹਿਬ ਦੇ ਬੱਚਿਆਂ ਦੀ ਕੁਰਬਾਨੀ। ਇਹ ਗੱਲ ਨੂੰ ਆਪਾਂ ਜਾਣੀਏ। ਕੋਈ ਨਹੀਂ, ਆਪਾਂ 7 ਵਜੇ ਤੱਕ, 6:30 ਤੋਂ 7 ਵਜੇ ਤੱਕ ਸਮਾਪਤੀ ਵੱਲ ਜਾਵਾਂਗੇ। ਸੋ ਆਓ ਮੈਂ ਇਹ ਕਰਦਾ ਹੈ, ਸੰਗਤ ਦੀ ਸੇਵਾ ਕਰੇਗਾ। ਜਿਹੜੇ ਜਥੇ ਬੁਲਾਣੇ ਆ, ਸਮਾਂ 5-5 ਮਿੰਟ ਦਾ ਹੀ ਹੈ। ਭਾਈ ਅੰਗਰੇਜ਼ ਸਿੰਘ ਇੱਕ ਹਫ਼ਤੇ ਦੇ ਨਾਲ ਸ਼ੁਰੂਆਤ ਕਰਨਗੇ। ਆਓ।
ਸਾਰੀਆਂ ਸੰਗਤਾਂ ਨੂੰ ਬੇਨਤੀ ਭਾਈ, ਬੈਠਣ ਦੀ।